ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ Amritsar ਕਮਿਸ਼ਨਰੇਟ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਗਈ ਹੈ ਡਰੱਗ ਫਰੰਟ ਦੇ ਉੱਤੇ ਔਰ ਇਸ ਸਾਲ ਦੇ ਵਿੱਚ ਅਸੀਂ ਗਿਆਰਾਂ ਸੌ ਨੱਬੇ ਕੇਸ ਦਰਜ ਕੀਤੇ ਆ, ਬਾਈ ਸੌ ਵੀਹ ਜਿਹੜੇ ਪ- ਲੋਕ ਸਮਗਲਰ ਗ੍ਰਿਫਤਾਰ ਕੀਤੇ ਆ, ਦੋ ਸੌ ਅਠਵੰਜਾ ਕਿਲੋ ਸੱਤ ਸੌ ਸੱਤ ਗ੍ਰਾਮ ਹੀਰੋਇਨ, ਤੀਹ ਕੇਜੀ ਓਪੀਐਮ, ਤਿੰਨ ਸੌ ਪੱਚੀ ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ ਦੋ ਪੁਆਇੰਟ ਨੌਂ ਇੱਕ ਔਰ ਤਕਰੀਬਨ ਤਿੰਨ ਕਰੋੜ ਡਰੱਗ ਮਨੀ ਤੇ ਸੌ ਵਹੀਕਲਸ ਦੇ ਕਰੀਬ ਅਸੀਂ ਜਿਹੜੀਆਂ ਕਨਫਿਸਕੇਟ ਕੀਤੀਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਮੁਹੱਈਆ ਕਰਵਾਈ ਜਾਂਦੀ ਹੈ, ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ। ਔਰ ਅੱਜ ਅਸੀਂ ਸੰਧੂ ਕਾਲੋਨੀ, ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਸਾਡੇ, ਉਹਦੇ 'ਚ ਰਣਜੀਤ ਸਿੰਘ ਏਲੀਅਸ ਰਾਣਾ ਹੈਗਾ, ਬੜਾ ਮਸ਼ਹੂਰ ਸਮਗਲਰ ਹੈ ਤੇ ਇਹਦੀ ਫੈਮਿਲੀ, ਦੋਨੋਂ ਬੇਟੇ ਤੇ ਈਵਨ ਨੂੰਹ, ਉਹ ਵੀ ਇਹ ਕੰਮ ਕਰਦੇ ਨੇ। ਇਹ ਰਣਜੀਤ ਸਿੰਘ ਦੇ ਵਿੱਚ ਅਹ, ਇਹਦੇ ਖਿਲਾਫ ਪੰਜ ਮੁਕੱਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕੱਦਮਾ ਦਾ ਦੇਖੀਏ, ਤਿੰਨ ਪੰਜ ਦੋ ਹਜ਼ਾਰ ਉੱਨੀ ਦਾ ਹੈ। ਅਲੱਗ-ਅਲੱਗ ਥਾਣਿਆਂ 'ਚ ਹੈ, ਸਦਰ ਹੈ, ਇਸਲਾਮਾਬਾਦ ਹੈ ਔਰ ਅ, ਵੱਖ-ਵੱਖ ਥਾਣਿਆਂ 'ਚ ਇਹਦੇ ਖਿਲਾਫ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਇੱਕ ਇਹਦਾ ਬੇਟਾ ਹਰਪ੍ਰੀਤ ਏਲੀਅਸ ਹਰਪ੍ਰਤਾਪ ਏਲੀਅਸ ਹੈਪੀ, ਇਹਦੇ ਖਿਲਾਫ ਸੱਤ ਐਫ ਆਈ ਆਰਾਂ ਦਰਜ ਨੇ, ਹੁਣ ਜੇਲ੍ਹ 'ਚ ਹੈ ਇਸ ਟਾਈਮ। ਇਹਦੇ ਖਿਲਾਫ ਵੀ ਦੋ ਹਜ਼ਾਰ ਅਠਾਰਾਂ ਤੋਂ ਹੀ ਐਨਡੀਪੀਐਸ ਦੇ ਲਗਾਤਾਰ ਮੁਕੱਦਮੇ ਨੇ, ਚਾਹੇ ਉਹ ਐਨਟੀਐਫ ਮੋਹਾਲੀ ਹੋਵੇ, ਚਾਹੇ ਲੋਕਲ ਥਾਣੇ ਹੋਣ ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ, ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ। ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ, ਉਹਦੇ ਖਿਲਾਫ ਦੋ ਐਫ ਆਈ ਆਰਾਂ ਦਰਜ ਹੈ, ਉਹ ਵੀ ਐਨਟੀਐਫ ਮੋਹਾਲੀ ਸਦਰ ਦੇ ਵਿੱਚ, ਉਹ ਅਹ, ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫ ਆਈ ਆਰ ਨੇ। ਇਹਨਾਂ ਦੀ ਨੂੰਹ ਜਿਹੜੀ ਪ੍ਰਿਯੰਕਾ ਹੈਗੀ ਹੈ, ਹਰਪ੍ਰਤਾਪ ਦੀ ਵਾਈਫ, ਉਹਦੇ ਖਿਲਾਫ ਵੀ ਰੀਸੈਂਟ ਪਰਚਾ ਇੱਕ ਦਰਜ ਹੋਇਆ ਉੱਨੀ ਨੌ ਪੱਚੀ ਨੂੰ, ਉਹ 'ਚ ਵੀ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਤੇ ਡਰੱਗ ਮਨੀ ਰਿਕਵਰ ਕੀਤੀ ਗਈ ਸੀ। ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲ ਗੋਟਨ ਮਨੀ ਨਾਲ ਆਪਾਂ ਕੋਈ ਚੀਜ਼ ਕਰਦੇ ਹਾਂ, ਉਹਦਾ ਅੰਜਾਮ ਇਹੀ ਹੁੰਦਾ ਹੈ। ਔਰ ਤੁਹਾਡੇ ਰਾਹੀਂ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ, ਉਹਦੇ ਵਿੱਚ ਹੀ ਕਮਾਈ ਦੇ ਵਿੱਚ ਬਰਕਤ ਹੈ।
ਇਹੋ ਜਿਹੀਆਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ, ਜੇ ਤੁਸੀਂ ਇਹੋ ਜਿਹੀ ਚੀਜ਼ ਕਰ ਲਓਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ।
ਸਰ, ਕਿੰਨੀ ਡਿਮੋਲੀਸ਼ਨ ਹੈ, ਕਿੰਨੀ Amritsar ਦੇ ਵਿੱਚ?
ਸਰ
ਅੰਦਰ ਵੀ ਹੈ।
ਸਰ ਇਹ ਪੂਰਾ ਪਰਿਵਾਰ ਕੰਮ ਕਰਦਾ ਸੀ, ਕਿੰਨੇ ਸਮੇਂ ਤੋਂ ਕੰਮ ਕਰਦਾ?
ਮੈਂ ਤੁਹਾਨੂੰ ਦੱਸਿਆ ਵੀ ਪਹਿਲਾ ਪਰਚਾ ਜਿਹੜਾ ਹਰਪ੍ਰੀਤ ਦੇ ਖਿਲਾਫ ਹੋਇਆ ਉਹ ਦੋ ਹਜ਼ਾਰ ਅਠਾਰਾਂ ਦਾ ਹੈ ਤੇ ਰਣਜੀਤ ਸਿੰਘ ਜਿਹੜਾ ਉਹਨਾਂ ਦਾ ਫਾਦਰ ਆ, ਉਹ ਉੱਨੀ ਦਾ ਹੈਗਾ ਉਹਦੇ ਖਿਲਾਫ, ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ ਦੋ ਹਜ਼ਾਰ ਉੱਨੀ ਦਾ ਹੀ ਹੈ। ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ, ਅੱਜ ਇਹ ਅਠਾਰਾਂ ਤੋਂ ਆਪਾਂ ਲਾਈਏ ਤਾਂ ਤਕਰੀਬਨ ਸੱਤ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ।
ਕੀ ਲੱਗਦਾ ਫੈਮਿਲੀ ਦੇ ਵਿੱਚ ਲੇਡੀਜ਼ ਵੀ ਲੱਗੀਆਂ ਹੋਈਆਂ ਸੀ?
ਜਿਹੜੀ ਲੇਡੀਜ਼ ਹੈ?
ਹਾਂ, ਮਤਲਬ ਬੇਸਿਕਲੀ ਦੇਖੋ, ਜਦੋਂ ਇਹ ਆਮ ਕੀ ਕਰਦੇ ਆ, ਇਹੋ ਜਿਹੇ ਜਿਹੜੇ ਨੋਟੋਰੀਅਸ ਸਮਗਲਰ ਹੁੰਦੇ ਆ, ਆਪਣੇ ਲੇਡੀਜ਼ ਨੂੰ ਵੀ ਇਸ ਕੰਮ 'ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ, ਔਰ ਜਦੋਂ ਆਪ ਜੇਲ੍ਹ 'ਚ ਹੈ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕ ਓਵਰ ਕਰ ਲੈਂਦੇ ਆ।
ਇਹਦਾ ਮਤਲਬ ਸਰ, ਜੇਲ੍ਹ ਦੇ
ਤੇ ਲੈ ਕੇ ਕਿੱਥੋਂ
ਸਰ,
ਵਿੱਚੋਂ
ਆਉਂਦੇ ਸੀ?
ਕਿੱਥੋਂ ਲੈ ਕੇ ਆਉਂਦੇ ਸੀ?
ਵੀ ਐਕਟਿਵ ਸੀਗਾ, ਜੇਲ੍ਹ 'ਚ ਵੀ ਐਕਟਿਵ ਸੀਗਾ ਸਰ?
ਤੁਸੀਂ ਕਿਹਾ ਥੋੜੇ ਦਿਨ ਪਹਿਲੇ ਹੀ ਪਰਚਾ ਦਰਜ ਹੋਇਆ।
ਜੇਲ੍ਹ ਦੇ ਵਿੱਚ ਹੈ ਜੀ।
ਥੋੜੇ ਦਿਨ ਪਹਿਲੇ ਹੀ ਪਰਚਾ ਤੁਸੀਂ ਕਿਹਾ ਦਰਜ ਹੋਇਆ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਹਾਂਜੀ ਹਾਂਜੀ ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਚੱਲ ਰਿਹਾ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲਿਆ ਸਾਰੀ। ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਕ੍ਰਾਸ ਦੀ ਬਾਰਡਰ ਹੀ ਆਉਂਦੀ ਹੈ ਡਰੋਨ ਰਾਹੀਂ, ਔਰ ਆਪਾਂ ਤਕਰੀਬਨ ਫੜਦੇ ਵੀ ਰਹਿੰਦੇ ਆ, ਔਰ ਇਹਦੇ ਅੱਗੇ ਜਿਹੜੀ ਛੋਟੇ ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ, ਉਹਨਾਂ ਤੱਕ ਵੀ ਅਹ, ਸਾਡਾ ਪੂਰੀ ਪੈਨੀ ਨਜ਼ਰ ਹੈ ਔਰ ਅ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਜਿਹੜੇ ਸਟਰੀਟ ਲੈਵਲ ਦੇ ਪੈਡਲਰ ਨੇ ਜਾਂ ਸਪਲਾਇਰ ਨੇ।
ਸਰ, ਸਪਲਾਈ ਲੋਕਲ ਲੈਵਲ ਦੇ ਉੱਤੇ Amritsar
ਸਰ, ਇਹ ਘਰ ਵੀ ਨਵਾਂ ਹੀ ਬਣਾਇਆ ਸੀ ਇਹਨਾਂ ਨੇ ਇੱਥੇ।
ਹਾਂ, ਕਾਫੀ ਅਹ, ਮਤਲਬ ਲੱਗ ਰਿਹਾ ਕਿ ਪੈਸੇ ਵੀ ਲਾਏ ਗਏ ਆ, ਤਾਂ ਜੋ ਇਲੀਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ, ਉਹਦੇ ਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਹਾਂ, ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਾ ਚਾਹੀਦਾ ਹੈ ਕਿ ਇਲੀਗੈਲਿਟੀ ਦਾ ਕੋਈ ਅਹ, ਜਗ੍ਹਾ ਨਹੀਂ ਹੈ ਸਾਡੀ ਸਮਾਜ।
ਘਰ ਦੀ ਕੀਤੀ ਜਾਂਦੀ ਹੈ?
ਸਰ, ਇਹਨੂੰ ਕਿੰਨਾ ਕੁ
ਸਰ
ਸਰ, ਸਪਲਾਈ ਲੋਕਲ ਲੈਵਲ ਤੇ ਹੁੰਦੀ ਹੈ, Punjab ਲੈਵਲ ਦੇ ਉੱਤੇ ਕਰਦੇ ਸੀ?
ਫਰਕ ਪੈਂਦਾ ਇਸ ਤਰ੍ਹਾਂ ਦੇ ਐਕਸ਼ਨ ਦੇ ਨਾਲ?
ਸਰ ਇਹ ਗਲੀਆਂ ਮੁਹੱਲਾ 'ਚ ਕਰਦੇ ਸੀਗੇ ਜਾਂ ਲੋਕਲ?
ਇਹ ਦੇਖੋ, ਸਾਰੇ Punjab ਲੈਵਲ ਤੇ ਹੀ ਹੈ। ਐਨਟੀਐਫ ਮੁਹਾਲੀ ਵੀ ਪਰਚਾ ਦਰਜ ਹੈ, ਉਹਨਾਂ ਨੇ ਵੀ ਫੜਿਆ, ਆਪਣੇ ਵੀ ਇਸਲਾਮਾਬਾਦ ਸਦਰ ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਰਚੇ ਦਰਜ ਹੈ ਇਹਨਾਂ ਦੇ ਖਿਲਾਫ।
ਸਰ, ਇਹ ਕਿੰਨਾ ਕੁ ਫਰਕ ਪਏਗਾ ਇਸ ਤਰ੍ਹਾਂ ਦੀ ਚੀਜ਼ਾਂ ਦੇ ਨਾਲ?
ਦੇਖੋ, ਇਹਦਾ ਫਰਕ ਤਾਂ ਪੈਂਦਾ ਹੀ ਹੈ ਜੀ। ਅਹ ਜਿਹੜੀ ਇੱਕ ਸਾਹਮਣੇ ਸਿੰਬੋਲਿਕ ਚੀਜ਼ ਹੈ, ਜਦੋਂ ਡਿਮੋਲਿਸ਼ ਹੁੰਦੀ ਹੈ ਜਾਂ ਉੱਤੇ ਐਕਸ਼ਨ ਹੁੰਦਾ ਤਾਂ ਲੋਕਾਂ ਦੇ ਵਿੱਚ ਇਹਦਾ ਅਸਰ ਜਾਂਦਾ ਔਰ ਡਰ ਵੀ ਪੈਦਾ ਹੁੰਦਾ ਕਾਨੂੰਨ ਦਾ, ਕਿਉਂਕਿ ਜਿਹੜੇ ਕਾਨੂੰਨ ਜਿਹੜਾ ਹੈਗਾ ਉਹਦਾ ਸਾਨੂੰ ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ।
ਸਰ, ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵੇਚ ਰਿਹਾ, ਲੋਕਾਂ ਨੂੰ ਕੀ ਅਪੀਲ ਕਰਨਾ?
ਇਹ ਵੀ
ਮੈਂ ਅਪੀਲ ਇਹੀ ਕਰਨਾ ਚਾਹੁੰਦਾ ਕਿ ਦੇਖੋ, ਇਹ ਆਪਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਆਪਾਂ ਨੂੰ ਇਹ ਨਾ ਹੋਵੇ ਕਿ ਸਾਡਾ ਅਜੇ ਫੈਮਿਲੀ 'ਚ ਇਸ ਗੱਲ ਦੇ ਵਿੱਚ ਨਸ਼ੇ 'ਚ ਨਹੀਂ ਲਿਪਤ ਹੋਈ ਔਰ ਲੋਕਾਂ ਬਾਰੇ ਆਪਾਂ ਨਹੀਂ ਇੰਨਾ ਧਿਆਨ ਦਿੰਦੇ, ਜੇ ਕਿਸੇ ਗੁਆਂਢੀ ਦਾ ਬੱਚਾ ਇਸ ਕੰਮ 'ਚ ਹੈ, ਇਹ ਅਲਟੀਮੇਟਲੀ ਇਦਾਂ ਦੀ ਚੀਜ਼ ਹੈ ਤੁਹਾਨੂੰ ਆਪਾਂ ਨੂੰ ਵੀ ਆ ਕੇ ਟੱਚ ਕਰੇਗੀ। ਉਸ ਤੋਂ ਪਹਿਲਾਂ ਹੀ ਹੈ ਕਿ ਆਪਾਂ ਸਾਰੇ ਇਕਜੁੱਟ ਹੋ ਕੇ, ਕਿਉਂਕਿ Punjab ਦਾ ਬੜਾ ਅਹ, ਤਗੜਾ ਇਤਿਹਾਸ ਹੈਗਾ ਔਰ ਫਾਈਟਰ ਅਸੀਂ ਹੈਗੇ ਆ ਬਾਈ ਨੇਚਰ, ਤੋਂ ਆਪਾਂ ਨੂੰ ਇਸ ਯੁੱਧ ਨਸ਼ਿਆਂ ਵਿਰੁੱਧ ਅਹ, ਜਿਹੜੀ ਕੈਂਪੇਨ ਹੈ ਉਹਦੇ ਵਿੱਚ ਵਾਕਈ ਯੁੱਧ ਵਾਂਗੂ ਲੜਨਾ ਚਾਹੀਦਾ ਤੇ ਜਿੱਤ ਪ੍ਰਾਪਤ ਕਰਾਂਗੇ ਆਪਾਂ ਹਰਾਂ।
ਸਰ, ਇਸ ਦੇ ਵਿੱਚ ਜਿੱਦਾਂ ਰਣਜੀਤ ਸਿੰਘ ਟਰੱਕ ਪੈਡਲਰ ਸੀਗਾ, ਇਹ ਆਪ ਚਲਾ ਗਿਆ, ਬਾਅਦ ਵਿੱਚ ਫੈਮਿਲੀ ਇਸ ਕੰਮ ਦੇ ਵਿੱਚ ਇਨਵੋਲਵ ਹੋ ਗਈ। ਇਹ ਟ੍ਰੈਂਡ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਆਪ ਉਹ ਕੰਮ, ਜੇ ਉਹ ਕੰਮ ਕੰਟੀਨਿਊ ਕਰਦਾ, ਫਿਰ ਆਪ ਜੇਲ੍ਹ ਚਲਾ ਗਿਆ, ਫੈਮਿਲੀ ਪਿੱਛੇ ਲੱਗ ਗਈ ਜੀ?
ਦੇਖੋ, ਮੈਂ ਇਹਨੂੰ ਇਹੀ ਜ਼ਿਆਦਾ ਕਿ ਇੱਕ ਬੜੀ ਸੋਸ਼ੀਓ ਇਕਨੋਮਿਕ ਇਸ਼ੂ ਹੈਗਾ, ਬਟ ਇਹ ਅਹ, ਸਾਡੀ ਅਹ, ਜਿਹੜੀ ਪ੍ਰਵਿਰਤੀ ਹੈ, ਉਹਨੂੰ ਚੇਂਜ ਕਰਨ ਦੀ ਲੋੜ ਹੈ। ਅਸੀਂ ਛੋਟੇ ਪੈਸੇ ਪਿੱਛੇ, ਛੋਟੇ ਲਾਲਚ ਪਿੱਛੇ ਇਸ ਕੰਮ 'ਚ ਪੈਂਦੇ ਹਾਂ ਤੇ ਲੋਕਾਂ ਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾਉਂਦੇ ਹਾਂ। ਉਹ ਇਹ ਰੱਬ ਦੀ ਕਚਹਿਰੀ ਵੀ ਜ਼ਰੂਰ ਦੇਖਦੀ ਹੈ ਨਾ।
ਠੀਕ ਹੈ ਜੀ, thank you.